ਇੱਕ ਮਿੰਨੀ ਢਾਬਾ ਬਣਾਇਆ ਗਿਆ ਵਾ ਇਸ ਭੈਣ ਜੀ ਵੱਲੋਂ। ਨਾਲ ਇਹਨਾਂ ਦੇ ਜਿਹੜੇ ਪਤੀ ਆ, ਉਹ ਨਾਲ ਪੂਰੀ ਸਪੋਰਟ ਕਰਦੇ ਪਏ ਆ। ਇਸ ਭੈਣ ਨੇ ਇੱਕ ਸੈਟਅਪ ਤਿਆਰ ਕਰ ਲਿਆ ਤੇ ਇੱਥੇ ਮੱਕੀ ਰੋਟੀ, ਸਰ੍ਹੋਂ ਦਾ ਸਾਗ ਤੇ ਨਾਲ ਸ਼ਲਗਮ, ਸ਼ਲਗਮ ਜਿਹਨੂੰ ਗੋਂਗਲੂ ਕਹਿੰਦੇ ਆ, ਉਹ ਵੀ ਨਾਲ ਤੇ ਬਣਾਏ ਜਾਂਦੇ ਆ। ਤੇ
ਪਹਿਲਾਂ ਮੈਨੂੰ ਇਹ ਸੀਗਾ ਕਿ ਮੈਂ ਛੋਟੀ ਰੇਹੜੀ ਲਾਵਾਂ, ਕਿ ਛੋਟੀ ਰੇਹੜੀ ਤੋਂ ਸਟਾਰਟ ਕਰਾਂ ਤੇ ਕਿ ਮਤਲਬ ਇਹ ਨਾ ਹੋਵੇ ਕਿ ਗੱਡੀ ਵਾਲਾ ਥੋੜ੍ਹਾ ਜਿਹਾ ਜ਼ਿਆਦਾ ਹੀ ਉਹ ਲੱਗੇ। ਪਰ ਮੈਨੂੰ ਫਿਰ ਕੁਛ ਕੁ ਮੈਂ ਇਦਾਂ ਵੀਡੀਓ ਦੇਖੀਆਂ ਜਿਹੜੀਆਂ ਗੱਡੀਆਂ ਤੇ ਲੋਕ ਕੰਮ ਕਰਦੇ ਪਏ ਆ, ਤੇ ਫਿਰ ਮੈਂ ਗੱਡੀ ਲਈ। ਮੇਰੇ ਮਤਲਬ ਮੰਮੀ ਡੈਡੀ ਹੋਣਾਂ ਨੇ ਗੱਡੀ ਲੈ ਕੇ ਦਿੱਤੀ, ਮੇਰੇ ਸੱਸ ਸਹੁਰੇ ਹੋਣਾਂ ਨੇ, ਉਹਨਾਂ ਨੇ ਗੱਡੀ ਲੈ ਕੇ ਦਿੱਤੀ। ਫਿਰ ਸੈਟਅਪ ਜਿਹੜਾ ਅਸੀਂ ਆਪਣਾ ਛੋਟਾ ਜਿਹਾ ਤਿਆਰ ਕੀਤਾ ਤੇ ਕੰਮ ਕੀਤਾ। ਇਹ ਨਹੀਂ ਆ ਕਿ ਬਾਹਰ ਜਾਣਾ ਲੋਕ ਪਸੰਦ ਕਰਦੇ ਆ ਤੇ ਇੱਥੇ ਕੰਮ ਨਹੀਂ ਕਰਨਾ ਪਸੰਦ ਕਰਦੇ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਜਿਨ੍ਹਾਂ ਨੇ ਕਰਨਾ ਨਾ ਭਾਜੀ, ਕਰ ਹੀ ਲੈਣਾ। ਬਾਹਰ ਜਾ ਕੇ ਵੀ ਤੇ ਆਪਾਂ ਦਿਹਾੜੀਆਂ ਹੀ ਕਰਦੇ ਪਏ, ਇਹ ਦਿਹਾੜੀਆਂ ਤੇ ਕੋਈ ਨਹੀਂ। ਇਹ ਮੇਰਾ ਆਪਣਾ ਕੰਮ ਆ, ਆਪਣੇ ਘਰ ਦੀਆਂ ਜਿਹੜੀਆਂ ਮੇਰੀਆਂ ਸਾਰਾ ਵੈਰਾਈਟੀ ਆ, ਰੋਟੀ ਦੀ ਵੀ, ਸਾਰਾ ਕੁਝ ਮੇਰਾ ਘਰ ਦਾ ਹੀ ਇਹ ਤਿਆਰ ਕੀਤਾ ਹੋਇਆ ਸਿਸਟਮ। ਇੱਕ ਗੱਡੀ ਜਿਹੜੀ ਆਪਾਂ ਬਾਹਰੋਂ ਲਈ ਆ। ਤਾਂ ਕਈ ਸਾਗ ਜਿਹੜਾ ਅੱਜ ਕੱਲ੍ਹ ਨਹੀਂ ਖਾਂਦੇ, ਘੱਟ ਖਾਂਦੇ ਆ। ਮੱਕੀ ਦੀ ਰੋਟੀ ਤੇ ਸ਼ਲਗਮ ਜਿਹੜੇ ਆ, ਉਹ ਵੀ ਮੈਂ ਬਣਾਉਣੀ ਆ। ਸ਼ਲਗਮ ਆ, ਦੇਸੀ ਘਿਓ ਆ, ਉਹ ਵੀ ਆਪਣੇ ਘਰ ਦਾ ਹੀ ਤਿਆਰ ਕੀਤਾ। ਸ਼ਲਗਮ ਵੀ ਆਪਣੇ ਘਰ ਦਾ ਹੀ ਆ, ਸਾਗ ਵੀ ਆਪਣੀ ਪੈਲੀ ਦਾ ਹੀ ਆ, ਸਾਰਾ ਕੁਝ ਹੀ ਆਪਣੀ ਪੈਲੀ ਦਾ, ਇੱਥੋਂ ਤੱਕ ਕਿ ਕਣਕ ਵੀ ਆਪਣੇ ਘਰ ਦੀ ਆ।
ਕਿਆ ਬਾਤ ਹੈ।
ਗਰਮੀਆਂ 'ਚ ਆਪਣਾ ਜੂਸ ਦਾ ਵੀ ਨਾਲ ਹੁੰਦਾ ਵਾ। ਹੁਣ ਮੌਸਮ ਠੰਡਾ ਹੋਣ ਦੇ ਕਰਕੇ ਆਪਾਂ ਫਰੂਟ ਜੂਸ ਲਿਆਉਣਾ ਉਹ ਬੰਦ ਕਰ ਦਿੱਤਾ ਵਾ ਬਣਾਉਣਾ। ਹੁਣ ਆਪਣੇ ਕੋਲ ਬਸ ਆ ਰੋਟੀ ਦਾ ਆ। ਰੋਟੀ।
ਸ਼ਾਮ ਨੂੰ ਫਿਰ ਕਿੰਨੇ
ਹਾਂਜੀ, 10 ਕੁ ਵਜੇ ਅਸੀਂ ਇੱਥੇ ਆ ਜਾਂਦੇ ਆ ਤੇ ਸ਼ਾਮਾਂ ਨੂੰ 10 ਹੀ ਵੱਜ ਜਾਂਦੇ ਆ।
ਨਾਲ ਫਿਰ ਹੈਲਪ ਕੌਣ ਕਰਾਉਂਦਾ?
ਹੈਲਪ ਕਰ ਦਿੰਦੇ ਆ, ਘਰੇ ਹੈਗੇ ਆ ਮੰਮੀ ਹੋਣੀ, ਉਹ ਵੀ ਕਰ ਦਿੰਦੇ ਆ। ਜ਼ਿਆਦਾਤਰ ਮੈਂ ਆਪਣੇ ਹੱਥ ਨਾਲ ਹੀ ਬਣਾਉਣਾ ਪਸੰਦ ਕਰਦੀ ਹਾਂ। ਮੈਨੂੰ ਮੇਰੇ ਬਾਪ ਦੀ ਬਹੁਤ ਮੋਟੀਵੇਸ਼ਨ ਆ, ਮੇਰੇ ਸੱਸ ਸਹੁਰਾ ਦੀ ਵੀ ਮੈਨੂੰ ਬਹੁਤ ਮੋਟੀਵੇਸ਼ਨ ਆ। ਮੇਰੇ ਕੰਮ ਬਾਰੇ ਕੋਈ ਵੀ ਕੁਝ ਕਰੂਗਾ ਨਾ ਕਹੂਗਾ, ਮੇਰੇ ਕੋਲ ਬਰਦਾਸ਼ਤ ਨਹੀਂ। ਸਰ, ਮੈਨੂੰ ਬਹੁਤ ਪਿਆਰ ਹੈ ਇਹਦੇ ਨਾਲ, ਦਿਲੋਂ ਪਿਆਰ ਆ, ਤੇ ਮੈਂ ਪਿਆਰ ਨਾਲ ਹੀ ਚੀਜ਼ ਬਣਾਉਣੀ ਆ, ਸ਼ੌਂਕ ਨਾਲ ਬਣਾਉਣੀ ਆ। ਇੱਥੇ ਜ਼ਿਆਦਾ ਟਰੱਕਿੰਗ ਲਾਈਨ ਵਾਲੇ ਆਪਣੇ ਕੋਲ ਖਲੋਂਦੇ ਆ, ਜੇ ਤਾਂ ਕਾਰ ਵਾਲੇ ਖਲੋਂਦੇ ਆ, ਕੌਫੀ ਹੋ ਗਈ, ਚਾਹ ਹੋ ਗਿਆ, ਸੈਂਡਵਿਚ ਹੋ ਗਏ, ਇਹਦੀ ਡਿਮਾਂਡ ਆਉਂਦੀ ਆ। ਤੇ ਜਿੱਦਾਂ ਟਰੱਕਿੰਗ ਵਾਲੇ ਆ, ਉਹਨਾਂ ਨੇ ਚਾਹ ਵੀ ਪੀਣੀ ਹੁੰਦੀ ਆ ਤੇ ਕਿਸੇ ਵੇਲੇ ਨਾਸ਼ਤਾ ਵੀ ਉਹ ਕਰਦੇ ਆ ਤੇ ਜ਼ਿਆਦਾ ਉਹ ਪਸੰਦ ਕਰ ਲੈਂਦੇ ਆ ਫਿਰ ਸ਼ਲਗਮ ਜਾਂ ਮੱਕੀ ਦੀ ਰੋਟੀ ਜਾਂ ਸਾਗ ਮੱਕੀ ਦੀ ਰੋਟੀ। ਪਹਿਲਾਂ ਆਰਡਰ ਦੇਣਾ ਪੈਂਦਾ ਨਾ, ਫਿਰ ਆਪਾਂ ਬਣਾ ਕੇ ਨਹੀਂ ਰੱਖ ਸਕਦੇ, ਕਿਉਂਕਿ ਸਾਰੇ ਮਟਕਾ ਚਿਕਨ ਖਾਣ ਵਾਲੇ ਨਹੀਂ ਹੁੰਦੇ। ਹਾਂ। ਬਹੁਤ ਸਾਥ ਦਿੰਦੇ ਉਹ ਮੇਰਾ। ਹਾਂਜੀ, ਮੇਰੀ ਹਰ ਗੱਲ ਦੇ ਵਿੱਚ ਉਹਨਾਂ ਨੇ ਹਾਮੀ ਭਰਨੀ ਆ, ਹਰ ਗੱਲ ਦੇ ਵਿੱਚ ਮੇਰਾ ਸਾਥ ਦੇਣਾ।
ਅੱਜ ਜਦੋਂ ਆਪਾਂ ਦੋਵੇਂ ਜੀ ਕੰਮ ਕਰ ਰਹੇ ਹਾਂ, ਕੋਈ ਡਰ ਨਹੀਂ, ਕਿਉਂਕਿ
ਕਦੇ ਫੀਲ ਹੀ ਨਹੀਂ ਹੋਇਆ ਕਿ ਮੈਂ ਕੰਮ ਕਰਦੀ ਪਈ ਆ। ਮੈਨੂੰ ਐਂ ਲੱਗਦਾ ਕਿ ਮੈਂ ਘਰ ਦੇ ਵਿੱਚ ਹੀ ਆ। ਮੈਨੂੰ ਕੋਈ ਤੰਗੀ ਤਾਂ ਨਹੀਂ ਆ, ਪਰ ਫਿਰ ਵੀ ਮੇਰਾ ਨਾ ਧਿਆਨ ਹੁੰਦਾ ਕਿ ਮੈਂ ਬਾਹਰ ਜਾਵਾਂ, ਕੰਮ ਕਰਾਂ ਆਪਣਾ। ਖੁਸ਼ੀ ਮਿਲਦੀ, ਸਕੂਨ ਮਿਲਦਾ। ਤੇ ਜਿੱਦਣ ਇੱਥੇ ਮੈਂ ਕੰਮ ਤੇ ਹੁੰਨੀ ਆ ਨਾ, ਕੰਮ ਅਸੀਂ ਕਰਦੇ ਆ ਜਦੋਂ, ਤੇ ਸਾਡਾ ਦਿਨ ਤਾਂ ਤੀਆਂ ਵਾਂਗੂ ਲੰਘਦਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖਦੇ ਹੋ ਰੋਜ਼ਾਨਾ ਸਪੋਕਸਮੈਨ ਟੀਵੀ ਤੇ ਮੈਂ ਕੁਲਦੀਪ ਸੰਦੀਪਾ। ਇੱਕ ਕਹਾਵਤ ਹੈ, ਕਹਿੰਦੇ ਜਿਹਨੂੰ ਆ ਗਿਆ ਤਰੀਕਾ, ਉਹਦਾ ਇੱਥੇ ਹੀ ਅਮਰੀਕਾ। ਲੋਕ ਮਿਹਨਤ ਕਰਨ ਲਈ, ਹਰ ਕੁਛ ਕਰਨ ਲਈ ਉਤਾਵਲੇ ਹੋਏ ਫਿਰਦੇ ਆ। ਲੋਕ ਮਿਹਨਤ ਤੋਂ ਭੱਜਦੇ ਵੀ ਨਜ਼ਰ ਆਉਂਦੇ ਆ, ਲੇਕਿਨ ਅੱਜ ਇੱਕ ਇਹੋ ਜਿਹੀ ਭੈਣ ਨੂੰ ਮਿਲਾਉਣ ਜਾ ਰਹੇ ਆ, ਜਿਹਨੇ ਆਪਣੇ ਪੰਜਾਬ ਵਿੱਚ ਰਹਿ ਕੇ, ਆਪਣੇ ਘਰ ਵਿੱਚ ਰਹਿ ਕੇ ਇੱਕ ਮਿਹਨਤ ਨਾਲ ਇੱਕ ਗੱਡੀ ਤਿਆਰ ਕੀਤੀ ਆ, ਜਿਸ 'ਚ ਰੋਟੀ ਪਾਣੀ ਦਾ ਪ੍ਰਬੰਧ ਕੀਤਾ ਗਿਆ। ਜੀ ਹਾਂ, ਰੋਟੀ ਪਾਣੀ ਵਧੀਆ ਤਰੀਕੇ ਨਾਲ ਰੋਟੀ ਪਾਣੀ ਮਿਲਦਾ ਪਿਆ, ਸਰੋਂ ਦਾ ਸਾਗ, ਮੱਕੀ ਰੋਟੀ। ਤੇ ਆਮ ਲੋਕਾਂ ਵੇਖਦਾ ਵੀ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਭੈਣਾਂ ਦੀ ਵੀਡੀਓ ਆਉਂਦੀਆਂ ਪਈਆਂ, ਕਿਉਂਕਿ ਲੋਕਾਂ ਨੂੰ ਅਵੇਅਰਨੈਸ ਹੋ ਗਈ ਆ। ਅੱਗੇ ਜਿਹੜੀਆਂ ਧੀਆਂ ਭੈਣਾਂ ਘਰੋਂ ਬਾਹਰ ਨਹੀਂ ਨਿਕਲਦੀਆਂ ਸੀ। ਵੇਖੋ, ਕੈਨੇਡਾ ਜਾ ਕੇ, ਅਮਰੀਕਾ ਜਾ ਕੇ ਲੋਕ ਉੱਥੇ ਮਿਹਨਤ ਕਰਨੀ ਪੈਂਦੀ ਆ, ਉੱਥੇ ਮਜ਼ਦੂਰੀ ਵੀ ਕਰਨੀ ਪੈਂਦੀ ਆ, ਦਿਹਾੜੀਆਂ ਲਾਉਣੀਆਂ ਪੈਂਦੀਆਂ ਵਾ। ਲੇਕਿਨ ਜਦੋਂ ਪੰਜਾਬ ਜਾ ਕੇ ਜਦੋਂ ਹੁਣ ਜਾਗਰੂਕਤਾ ਆ ਗਈ ਆ ਤੇ ਜਿਹੜੀਆਂ ਧੀਆਂ ਭੈਣਾਂ ਵਾ, ਉਹ ਆਪਣੇ ਕਾਰੋਬਾਰ ਸ਼ੁਰੂ ਕਰਨ ਲੱਗ ਪਈਆਂ ਵਾ। ਬਹੁਤ ਸਾਰੀਆਂ ਇਹਦੀਆਂ ਭੈਣਾਂ ਦੀਆਂ ਵੀਡੀਓ ਆਮ ਸੋਸ਼ਲ ਮੀਡੀਆ ਵਿੱਚ ਨੇ ਆ ਵੀ ਭੈਣ ਕੋਈ ਸਾਗ ਲਾ ਕੇ ਬੈਠੀ ਆ, ਕੋਈ ਚਾਹ ਲਾ ਕੇ ਬੈਠੀ ਆ, ਕੋਈ ਬਰਗਰ ਲਾ ਕੇ ਬੈਠੀ, ਕੋਈ ਗੋਲ ਗੱਪੇ ਲਾ ਕੇ ਬੈਠੀ ਆ। ਇਸੇ ਤਰ੍ਹਾਂ ਇੱਕ ਤਰਨ ਤਾਰਨ ਵਿੱਚ ਇੱਕ ਭੈਣ ਆ ਰਮਨਦੀਪ ਕੌਰ, ਜਿਹੜੀ ਆਪਣੇ ਪਤੀ ਦੇ ਨਾਲ ਰੋਜ਼ਾਨਾ ਸਵੇਰੇ ਗੱਡੀ ਲੈ ਕੇ ਹਾਈਵੇ ਤੇ ਆ ਜਾਂਦੀ ਆ। ਇਹ ਜਿਹੜਾ ਨੈਸ਼ਨਲ ਹਾਈਵੇ 54 ਵਾ, ਤੁਸੀਂ ਵੇਖ ਸਕਦੇ ਹੋ, ਨੈਸ਼ਨਲ ਹਾਈਵੇ 54 ਤੇ ਖੜੇ ਆ ਤੇ ਇੱਕ ਸੈਟਅਪ ਤਿਆਰ ਕੀਤਾ ਗਿਆ ਵਾ, ਇੱਕ ਮਿੰਨੀ ਢਾਬਾ ਬਣਾਇਆ ਗਿਆ ਵਾ ਇਸ ਭੈਣ ਜੀ ਵੱਲੋਂ। ਨਾਲ ਇਹਨਾਂ ਦੇ ਜਿਹੜੇ ਪਤੀ ਆ, ਉਹ ਨਾਲ ਪੂਰੀ ਸਪੋਰਟ ਕਰਦੇ ਪਏ ਆ। ਇੱਕ ਛੋਟਾ ਸੈਟਅਪ ਲਾ ਕੇ ਸਵੇਰੇ ਆ ਜਾਂਦੇ ਆ ਤੇ ਸ਼ਾਮਾਂ ਰਾਤ ਤੱਕ ਇਹ ਮਿਹਨਤ ਕਰਕੇ ਚੱਲ ਜਾਂਦੇ ਆ, ਜਿਹੜੇ ਲੋਕਾਂ ਨੂੰ, ਹੋਰਨਾਂ ਭੈਣਾਂ ਨੂੰ ਪ੍ਰੇਰਨਾ ਦਿੰਦੇ ਪਏ ਆ ਵੀ ਅਗਰ ਕੰਮ ਕਰਨਾ ਤੇ ਅਸੀਂ ਘਰ ਵਿੱਚ ਰਹਿ ਕੇ ਕੰਮ ਕਰ ਸਕਦੇ ਆ, ਇਹਦੇ 'ਚ ਸ਼ਰਮ ਨਹੀਂ ਹੋਣੀ ਚਾਹੀਦੀ। ਕਈ ਵਾਰੀ ਕਹਿੰਦੇ ਆ ਵੀ ਲੈ ਭੈਣਾਂ ਕੁੜੀਆਂ ਬਾਹਰ ਆ ਕੇ ਕੰਮ ਕਰਦੀ ਪਈਆਂ, ਲੇਕਿਨ ਮੈਂ ਦੱਸ ਦਵਾਂ ਵੀ ਇੱਕ ਜ਼ਿਮੀਂਦਾਰ ਪਰਿਵਾਰ ਨਾਲ, ਫੈਮਿਲੀ ਨਾਲ ਬਿਲੋਂਗ ਕਰਦੀ ਆ, ਜਿਹਦੀ ਪੈਲੀ ਵੀ ਆ, ਜਿਹਦੀ ਪੈਲੀ ਬੰਨਾ ਵੀ ਆ, ਘਰ-ਬਾਰ ਵੀ ਚੰਗਾ ਵਾ, ਲੇਕਿਨ ਇੱਕ ਸ਼ੌਂਕ ਸੀ ਵੀ ਜਿਹੜਾ ਮੈਂ ਆਪਣਾ ਕਾਰੋਬਾਰ ਸ਼ੁਰੂ ਕਰਾਂ, ਕਿਸੇ ਦੀ ਨੌਕਰੀ ਨਾ ਕਰਾਂ। ਉਸ ਕਰਕੇ ਇਸ ਭੈਣ ਨੇ ਇੱਕ ਸੈਟਅਪ ਤਿਆਰ ਕਰ ਲਿਆ ਤੇ ਇੱਥੇ ਮੱਕੀ ਰੋਟੀ, ਸਰੋਂ ਦਾ ਸਾਗ ਤੇ ਨਾਲ ਸ਼ਲਗਮ, ਸ਼ਲਗਮ ਜਿਹਨੂੰ ਗੋਂਗਲੂ ਕਹਿੰਦੇ ਆ, ਉਹ ਵੀ ਨਾਲ ਤੇ ਬਣਾਏ ਜਾਂਦੇ ਆ ਤੇ ਲੋਕ ਇੱਥੇ ਆ ਕੇ ਚਾਹ ਵੀ ਪੀਂਦੇ ਆ ਤੇ ਰੋਟੀ ਭੈਣ ਕੋਲ ਖਾ ਜਾਂਦੇ ਆ। ਆਓ ਭੈਣ ਨਾਲ ਗੱਲਬਾਤ ਕਰਦੇ ਆ, ਸਵਾਗਤ ਕਰਦੇ ਆ ਆਪਣੇ ਚੈਨਲ ਤੇ। ਨਾਲੇ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਇਹ ਜਿਹੜੀ ਭੈਣ ਮਿਹਨਤ ਕਰਦੀ ਆ ਤੇ ਨਾਲ ਇਹਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਜਾਂ ਕਿਸ ਤਰ੍ਹਾਂ ਦੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਆਓ ਆਪਾਂ ਗੱਲਾਂ ਕਰਦੇ ਆ। ਭੈਣ ਜੀ, ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਭਾਜੀ।
ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਵੀ ਇੱਕ ਤੁਸੀਂ ਘਰੋਂ ਨਿਕਲ ਕੇ, ਕਹਿੰਦੇ ਨੇ ਆਮ ਕਈ ਵੀ ਗਏ ਕਹਿੰਦਾ ਵੀ ਔਰਤਾਂ ਨੂੰ ਜਾਂ ਭੈਣਾਂ ਨੂੰ ਘਰੋਂ, ਕੁੜੀਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ, ਅਮਰੀਕਾ ਕੈਨੇਡਾ ਭੇਜਣਾ ਪਸੰਦ ਕਰਦੇ ਆ। ਹਾਂਜੀ। ਲੇਕਿਨ ਸੜਕ ਦੇ ਉੱਪਰ ਕੋਈ ਰੇਹੜੀ ਲਾ ਕੇ ਬੈਠਣਾ, ਉਹਨੂੰ ਕਹਿੰਦੇ ਆ, ਇਹ ਕਿਹੜਾ ਕੰਮ ਕਰ ਲਿਆ। ਪਰ ਤੁਸੀਂ ਇਸ ਸੈਟਅਪ ਨੂੰ ਤਿਆਰ ਕਰਕੇ ਇੱਥੇ ਲਾ ਕੇ ਬੈਠੇ ਹੋ, ਤੁਹਾਨੂੰ ਕਿਸ ਤਰ੍ਹਾਂ ਦੀ ਮਹਿਸੂਸ ਹੁੰਦਾ ਵਾ ਜਾਂ ਕਿੱਥੋਂ ਇਹ ਸੁਣਦਾ ਸੁਣਿਆ ਵੀ ਮੈਂ ਇਹ ਕੰਮ ਕਰਨਾ ਇੱਥੇ?
ਫੁਰਨਾ ਮੈਨੂੰ ਕਿਤੇ ਨਹੀਂ ਮਤਲਬ ਇਹ ਮਿਲਿਆ, ਮੈਨੂੰ ਆਪਣੇ ਆਪ 'ਚ ਹੀ ਹੈਗਾ ਸੀਗਾ। ਪਹਿਲਾਂ ਮੈਨੂੰ ਇਹ ਸੀਗਾ ਕਿ ਮੈਂ ਛੋਟੀ ਰੇਹੜੀ ਲਾਵਾਂ, ਕਿ ਛੋਟੀ ਰੇਹੜੀ ਤੋਂ ਸਟਾਰਟ ਕਰਾਂ ਤੇ ਕਿ ਮਤਲਬ ਇਹ ਨਾ ਹੋਵੇ ਕਿ ਗੱਡੀ ਵਾਲਾ ਥੋੜਾ ਜਿਹਾ ਜ਼ਿਆਦਾ ਹੀ ਉਹ ਲੱਗੇ। ਪਰ ਮੈਨੂੰ ਫਿਰ ਕੁਛ ਕੁ ਮੈਂ ਇਦਾਂ ਵੀਡੀਓ ਦੇਖੀਆਂ ਜਿਹੜੀਆਂ ਗੱਡੀਆਂ ਤੇ ਲੋਕ ਕੰਮ ਕਰਦੇ ਪਏ ਆ, ਤੇ ਫਿਰ ਮੈਂ ਗੱਡੀ ਲਈ। ਮੇਰੇ ਮਤਲਬ ਮੰਮੀ ਡੈਡੀ ਹੋਣਾਂ ਨੇ ਗੱਡੀ ਲੈ ਕੇ ਦਿੱਤੀ, ਮੇਰੇ ਸੱਸ ਸਹੁਰੇ ਹੋਣਾਂ ਨੇ, ਉਹਨਾਂ ਨੇ ਗੱਡੀ ਲੈ ਕੇ ਦਿੱਤੀ। ਫਿਰ ਸੈਟਅਪ ਜਿਹੜਾ ਅਸੀਂ ਆਪਣਾ ਛੋਟਾ ਜਿਹਾ ਤਿਆਰ ਕੀਤਾ ਤੇ ਕੰਮ ਕੀਤਾ। ਇਹ ਨਹੀਂ ਆ ਕਿ ਬਾਹਰ ਜਾਣਾ ਲੋਕ ਪਸੰਦ ਕਰਦੇ ਆ ਤੇ ਇੱਥੇ ਕੰਮ ਨਹੀਂ ਕਰਨਾ ਪਸੰਦ ਕਰਦੇ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਜਿਨ੍ਹਾਂ ਨੇ ਕਰਨਾ ਨਾ ਭਾਜੀ, ਕਰ ਹੀ ਲੈਣਾ। ਜਿਹਨੂੰ ਹਿੰਮਤ ਆ। ਜ਼ਰੂਰੀ ਥੋੜੀ ਬਾਹਰ ਜਾ ਕੇ ਵੀ ਤੇ ਆਪਾਂ ਦਿਹਾੜੀਆਂ ਹੀ ਕਰਦੇ ਪਏ, ਇਹ ਦਿਹਾੜੀਆਂ ਤੇ ਕੋਈ ਨਹੀਂ। ਇਹ ਮੇਰਾ ਆਪਣਾ ਕੰਮ ਆ, ਆਪਣੇ ਘਰ ਦੀਆਂ ਜਿਹੜੀਆਂ ਮੇਰੀਆਂ ਸਾਰਾ ਵੈਰਾਈਟੀ ਆ, ਰੋਟੀ ਦੀ ਵੀ, ਸਾਰਾ ਕੁਝ ਮੇਰਾ ਘਰ ਦਾ ਹੀ ਇਹ ਤਿਆਰ ਕੀਤਾ ਹੋਇਆ ਸਿਸਟਮ। ਇੱਕ ਗੱਡੀ ਜਿਹੜੀ ਆਪਾਂ ਬਾਹਰੋਂ ਲਈ ਆ।
ਗੱਡੀ ਬਾਹਰੋਂ ਲਈ ਆ।
ਹਾਂਜੀ।
ਕਿਹੜੀ ਕਿਹੜੀ ਚੀਜ਼ ਆਪਾਂ ਤਿਆਰ ਕਰਦੇ ਪਏ, ਜਿਸ ਤਰ੍ਹਾਂ ਖਾਣਾ ਹੋਵੇ?
ਭਾਜੀ, ਜਿੱਦਾਂ ਕਈ ਸਾਗ ਜਿਹੜਾ ਅੱਜ ਕੱਲ੍ਹ ਨਹੀਂ ਖਾਂਦੇ, ਘੱਟ ਖਾਂਦੇ ਆ, ਮੱਕੀ ਦੀ ਰੋਟੀ ਤੇ ਸ਼ਲਗਮ ਜਿਹੜੇ ਆ, ਉਹ ਵੀ ਮੈਂ ਬਣਾਉਣੀ ਆ। ਸ਼ਲਗਮ ਆ, ਦੇਸੀ ਘਿਓ ਆ, ਉਹ ਵੀ ਆਪਣੇ ਘਰ ਦਾ ਹੀ ਤਿਆਰ ਕੀਤਾ। ਸ਼ਲਗਮ ਵੀ ਆਪਣੇ ਘਰ ਦਾ ਹੀ ਆ, ਸਾਗ ਵੀ ਆਪਣੀ ਪੈਲੀ ਦਾ ਹੀ ਆ, ਸਾਰਾ ਕੁਝ ਹੀ ਆਪਣੀ ਪੈਲੀ ਦਾ, ਇੱਥੋਂ ਤੱਕ ਕਿ ਕਣਕ ਵੀ ਆਪਣੇ ਘਰ ਦੀ ਆ।
ਕਿਆ ਬਾਤ ਆ! ਯਾਨੀ ਕਹਿਣ ਦਾ ਕਹਿ ਸਕਦੇ ਸੀ ਵੀ ਜਿਹੜੀ ਆਪਣੀ ਘਰ ਦੀ ਜਿਹੜੀ ਖੇਤੀ ਆ, ਉਹ ਆਪਣੇ ਇੱਥੇ ਬਿਜ਼ਨਸ ਕੰਮ ਆਉਂਦੀ ਆ।
ਹਾਂਜੀ, ਹਾਂਜੀ।
ਇੱਕ ਖੇਤੀ ਬਿਜ਼ਨਸ ਵਿੱਚ ਕੰਮ ਆ ਗਈ, ਇੱਕ ਲੋਕਾਂ ਨੂੰ ਇੱਕ ਚੰਗੀ ਚੀਜ਼ ਮਿਲ ਗਈ।
ਬਿਲਕੁਲ।
ਕਿੰਨੇ ਵਜੇ ਫਿਰ ਆਪਾਂ ਸੈਟਅਪ ਤਿਆਰ ਕਰਦੇ, ਕਿੰਨੇ ਵਜੇ ਆਪਾਂ ਆਏ ਨੇ?
ਭਾਜੀ, ਇੱਥੇ ਅਸੀਂ ਥੋੜਾ ਜਿਹਾ ਮੌਸਮ ਠੰਡਾ ਹੋ ਗਿਆ। ਪਹਿਲਾਂ ਅਸੀਂ ਟਾਈਮ, ਗਰਮੀਆਂ ਸੀਗੀਆਂ ਜਦੋਂ, ਉਦੋਂ ਥੋੜਾ ਟਾਈਮ ਨਾਲ ਆਉਂਦੇ ਸੀ। ਉਦੋਂ ਆਪਣੀ ਸ਼ਹਿਰ ਹੁੰਦੀ ਸੀ ਗੱਡੀ ਤਰਨਤਾਰਨ ਸਰਕਾਰੀ ਹਸਪੀਟਲ ਦੇ ਅੱਗੇ, ਤੇ ਹੁਣ ਉੱਥੇ ਜੂਸ ਦਾ ਕੰਮ ਆਪਾਂ ਬੰਦ ਕਰ ਦਿੱਤਾ। ਗਰਮੀਆਂ 'ਚ ਆਪਣਾ ਜੂਸ ਦਾ ਵੀ ਨਾਲ ਹੁੰਦਾ ਵਾ। ਹੁਣ ਮੌਸਮ ਠੰਡਾ ਹੋਣ ਦੇ ਕਰਕੇ ਆਪਾਂ ਫਰੂਟ ਜੂਸ ਲਿਆਉਣਾ ਉਹ ਬੰਦ ਕਰ ਦਿੱਤਾ ਵਾ ਬਣਾਉਣਾ। ਹੁਣ ਆਪਣੇ ਕੋਲ ਬਸ ਆ ਰੋਟੀ ਦਾ ਆ। ਰੋਟੀ।
ਸ਼ਾਮ ਨੂੰ ਫਿਰ ਕਿੰਨੇ ਵਜੇ?
10 ਕੁ ਵਜੇ ਅਸੀਂ ਇੱਥੇ ਆ ਜਾਂਦੇ ਆ ਤੇ ਸ਼ਾਮਾਂ ਨੂੰ 10 ਹੀ ਵੱਜ ਜਾਂਦੇ ਆ।
ਸਵੇਰੇ ਫਿਰ ਕਿੰਨੇ ਵਜੇ ਸ਼ੁਰੂ ਕਰਦੇ ਜਾ ਕੇ ਫਿਰ ਕੰਮ ਹੋਣਾ ਸ਼ੁਰੂ ਕਰਦੇ?
ਜਾ ਕੇ ਅਸੀਂ ਬਰਤਨ ਜਿੰਨੇ ਜਮ੍ਹਾਂ ਕਰੀ ਜਾਣੇ ਆ, ਅਸੀਂ ਘਰੇ ਲੈ ਜਾਣੇ ਆ। ਜੂਠੇ ਜਿਹੜੇ ਹੁੰਦੇ ਆ, ਉਹ ਘਰ ਜਾ ਕੇ ਧੋ ਕੇ ਰੱਖ ਦੇਣੇ ਆ। ਪਾਣੀ ਵੀ ਸਵੇਰ ਲਈ ਗੱਡੀ 'ਚ ਲੋਡ ਕਰਕੇ ਰੱਖ ਲੈਣਾ।
ਅੱਛਾ ਜੀ।
ਸਵੇਰੇ ਸਿਰਫ ਆਪਾਂ ਬਾਲਣੇ ਹੁੰਦੇ ਆ ਆਲੂ, ਆਲੂ ਵੀ ਬਾਲ ਲੈਣੇ ਆ, ਪਪੀਤਾ ਵਾ, ਪਪੀਤੇ ਵੀ ਆਪਣੇ ਘਰ ਦੇ ਹੀ ਆ, ਉਹ ਲੈ ਆਈਦੇ ਆ। ਕੋਈ ਕਿਸੇ ਟਾਈਮ ਉਹਦਾ ਨਾਸ਼ਤਾ ਤਿਆਰ ਕਰ ਲਈਦਾ, ਕਿਸੇ ਵੇਲੇ ਆਲੂਆਂ ਦਾ ਕਰ ਲਈਦਾ, ਤੇ ਰੋਟੀ ਤਾਂ ਹੈ ਹੀ ਅਵੇਲੇਬਲ ਆਪਣੇ ਕੋਲ, ਸਾਗ ਵੀ।
ਨਾਲ ਫਿਰ ਹੈਲਪ ਕੌਣ ਕਰਾਉਂਦਾ?
ਹੈਲਪ ਕਰ ਦਿੰਦੇ ਆ, ਘਰੇ ਹੈਗੇ ਆ ਮੰਮੀ ਹੋਣੀ, ਉਹ ਵੀ ਕਰ ਦਿੰਦੇ ਆ। ਜ਼ਿਆਦਾਤਰ ਮੈਂ ਆਪਣੇ ਹੱਥ ਨਾਲ ਹੀ ਬਣਾਉਣਾ ਪਸੰਦ ਕਰਦੀ ਹਾਂ।
ਆਮ ਹੀ ਰਮਨ, ਲੋਕਾਂ 'ਚ ਧਾਰਨਾ ਹੁੰਦੀ ਆ ਵੀ ਕੁੜੀਆਂ ਨੂੰ ਬਾਹਰ ਨਹੀਂ ਕੱਢਦੇ। ਤੁਹਾਨੂੰ ਵੀ ਜਿੱਦਾਂ ਤੁਸੀਂ ਦੱਸਿਆ ਮੈਂ ਜ਼ਿਮੀਂਦਾਰਾਂ ਦੀ ਧੀ ਆ, ਪੈਲੀ ਬੰਨਾ ਵੀ ਹੈਗਾ ਵਾ, ਕੋਈ ਇਹੋ ਜਿਹੀ ਮੁਸ਼ਕਲ ਆਈ ਜਿੱਦਾਂ ਕਿਤੇ?
ਸਰ, ਮੇਰੇ ਡੈਡੀ ਦੀ ਨਾ, ਮੇਰੇ ਡੈਡੀ ਦੀ ਮੈਨੂੰ ਬਹੁਤ ਸਪੋਰਟ ਆ, ਬਹੁਤ ਸਪੋਰਟ ਆ। ਮੈਂ ਕਿਸੇ ਦਿਨ ਜੇ ਜੰਪ ਮਾਰਦੀ ਵੀ ਆ ਨਾ, ਛੁੱਟੀ ਕਰਦੀ ਆ, ਤੇ ਉਹ ਮੈਨੂੰ ਇਹ ਚੀਜ਼ ਦਾ ਮੋਟੀਵੇਸ਼ਨ ਦਿੰਦੇ ਹੀ ਰਹਿੰਦੇ ਆ ਕਿ ਤੂੰ ਡੇਲੀ ਜਾਇਆ ਕਰ, ਤਾਂ ਕਸਟਮਰ ਖਰਾਬ ਹੁੰਦੇ ਆ, ਵੀ ਕਿਸੇ ਵੇਲੇ ਜੇ ਆਪਾਂ ਛੁੱਟੀ ਕਰਦੇ ਵੀ ਆ। ਮੈਨੂੰ ਮੇਰੇ ਬਾਪ ਦੀ ਬਹੁਤ ਮੋਟੀਵੇਸ਼ਨ ਆ, ਮੇਰੇ ਸੱਸ ਸਹੁਰਾ ਦੀ ਵੀ ਮੈਨੂੰ ਬਹੁਤ ਮੋਟੀਵੇਸ਼ਨ ਆ, ਤੇ ਰਿਸ਼ਤੇਦਾਰ ਤਾਂ ਸਾਰਿਆਂ ਦੇ ਕਹਿੰਦੇ ਹੀ ਆ, ਕਿਉਂਕਿ ਰਿਸ਼ਤੇਦਾਰਾਂ ਨੇ ਕੁਝ ਖਾਣ ਨੂੰ ਤੇ ਦੇਣਾ ਨਹੀਂ, ਗੱਲਾਂ ਤੇ ਕਰਨੀਆਂ ਹੀ ਆ, ਕਰਨੀਆਂ ਬਣਦੀਆਂ ਵੀ ਆ।
ਤੇ ਮੇਰੀ ਦੇਖੋ ਸੁਨੇਹਾ ਵਾ ਕਿਸੇ ਵੀ ਭੈਣ ਭਾਈ ਨੂੰ, ਜਿਹਨੂੰ ਮੈਂ ਰੋਡ ਤੇ ਕੰਮ ਕਰਦੀ ਨਹੀਂ ਠੀਕ ਲੱਗਦੀ, ਉਹ ਮੇਰੇ ਕੋਲੇ ਨਾ ਆਉਣ। ਜਿੱਦਣ ਮੈਂ ਠੀਕ ਲੱਗੂੰਗੀ ਉਦਣ ਆ ਜਾਣ। ਬਸ ਛੋਟੀ ਜਿਹੀ ਗੱਲ ਆ। ਕੰਮ ਤਾਂ ਮੈਂ ਕਰਨਾ, ਕੰਮ ਨਾਲ ਮੈਨੂੰ ਬਹੁਤ ਪਿਆਰ ਆ, ਬਹੁਤ ਪਿਆਰ ਆ। ਮੇਰੇ ਕੰਮ ਬਾਰੇ ਕੋਈ ਵੀ ਕੁਝ ਕਰੂਗਾ ਨਾ ਕਹੂਗਾ, ਮੇਰੇ ਕੋਲ ਬਰਦਾਸ਼ਤ ਨਹੀਂ। ਸਰ, ਮੈਨੂੰ ਬਹੁਤ ਪਿਆਰ ਹੈ ਇਹਦੇ ਨਾਲ, ਦਿਲੋਂ ਪਿਆਰ ਆ ਤੇ ਮੈਂ ਪਿਆਰ ਨਾਲ ਹੀ ਚੀਜ਼ ਬਣਾਉਣੀ ਆ, ਸ਼ੌਂਕ ਨਾਲ ਬਣਾਉਣੀ ਆ।
ਜਿਹੜੇ ਫਿਰ ਰਾਹਗੀਰ ਆਉਂਦੇ ਆ, ਆ ਕੇ ਕੀ ਡਿਮਾਂਡ ਕਰਦੇ ਪਹਿਲਾਂ ਆ ਕੇ ਕੀ?
ਡਿਮਾਂਡ ਇੱਥੇ ਵੀਰ ਜੀ, ਇਹ ਜਦੋਂ ਦੀ ਮੈਂ ਇਸ ਰੋਡ ਤੇ ਆਈ ਹਾਂ ਨਾ, ਹਾਈਵੇ ਤੇ, ਇੱਥੇ ਜ਼ਿਆਦਾ ਟਰੱਕਿੰਗ ਲਾਈਨ ਵਾਲੇ ਆਪਣੇ ਕੋਲ ਖਲੋਂਦੇ ਆ, ਜੇ ਤਾਂ ਕਾਰ ਵਾਲੇ ਖਲੋਂਦੇ ਆ, ਕਾਫੀ ਹੋ ਗਈ, ਚਾਹ ਹੋ ਗਿਆ, ਸੈਂਡਵਿਚ ਹੋ ਗਏ, ਇਹਦੀ ਡਿਮਾਂਡ ਆਉਂਦੀ ਆ। ਤੇ ਜਿੱਦਾਂ ਟਰੱਕਿੰਗ ਵਾਲੇ ਆ, ਉਹਨਾਂ ਨੇ ਚਾਹ ਵੀ ਪੀਣੀ ਹੁੰਦੀ ਆ ਤੇ ਕਿਸੇ ਵੇਲੇ ਨਾਸ਼ਤਾ ਵੀ ਉਹ ਕਰਦੇ ਆ ਤੇ ਜ਼ਿਆਦਾ ਉਹ ਪਸੰਦ ਕਰ ਲੈਂਦੇ ਆ ਫਿਰ ਸ਼ਲਗਮ ਜਾਂ ਮੱਕੀ ਦੀ ਰੋਟੀ ਜਾਂ ਸਾਗ ਮੱਕੀ ਦੀ ਰੋਟੀ।
ਅੱਛਾ, ਅਸੀਂ ਵੇਖਿਆ ਕਿ ਬੋਰਡ ਤੇ ਤੁਸੀਂ ਲਿਖਿਆ ਮਟਕਾ ਚਿਕਨ ਵੀ ਲਿਖਿਆ ਵਾ।
ਹਾਂਜੀ।
ਇਹ ਫਿਰ ਕਿ ਮਤਲਬ ਜਿਸ ਤਰ੍ਹਾਂ ਹੁਣ ਕੋਈ ਬੰਦਾ ਬਾਹਰੋਂ ਆਇਆ, ਇੱਥੇ ਆ ਕੇ ਖਲੋ ਗਿਆ, ਉਹਨੇ ਮਟਕਾ ਚਿਕਨ ਖਾਣ ਦਾ ਜੇ ਜੀ ਕਰਦਾ, ਉਹ ਫਿਰ ਕਿਸ ਤਰ੍ਹਾਂ ਹੋਊਗਾ ਫਿਰ?
ਉਹ ਸਰ ਪਹਿਲਾਂ ਆਰਡਰ ਦੇਣਾ ਪੈਂਦਾ ਨਾ, ਫਿਰ ਆਪਾਂ ਬਣਾ ਕੇ ਨਹੀਂ ਰੱਖ ਸਕਦੇ ਕਿਉਂਕਿ ਸਾਰੇ ਮਟਕਾ ਚਿਕਨ ਖਾਣ ਵਾਲੇ ਨਹੀਂ ਹੁੰਦੇ। ਇੱਕ ਵਾਰੀ ਮੈਂ ਨੰਬਰ ਤੁਹਾਨੂੰ ਬੋਲ ਦਿੰਦੇ ਆ ਮੇਰੇ ਹਸਬੈਂਡ, ਮੈਨੂੰ ਨੰਬਰ ਨਹੀਂ ਪਤਾ, ਉਹ ਨੰਬਰ ਤੁਹਾਨੂੰ ਆਪਣਾ ਬੋਲ ਦਿੰਦੇ ਆ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਜਿਹੜੇ ਕਰ ਸਕਦੇ ਆ ਆਪਣੇ ਲਾਗੇ ਬੰਨੇ ਵਾਲੇ, ਆਰਡਰ ਕਰਨਾ ਤੇ ਮੈਂ 2 ਘੰਟੇ ਬਾਅਦ ਤੁਹਾਡਾ ਆਰਡਰ ਤਿਆਰ ਹੋ ਜਾਊਗਾ। ਪਹਿਲਾਂ ਤੁਹਾਨੂੰ ਆਰਡਰ ਤੋਂ ਪਹਿਲਾਂ ਹੀ ਨਾਲ ਹੀ ਸਾਨੂੰ ਪੈਸੇ ਵੀ ਐਡਵਾਂਸ ਚ ਪਾਉਣੇ ਪੈਣਗੇ ਉਹਦੀ, ਤੇ ਫਿਰ ਤੁਸੀਂ 2 ਘੰਟੇ ਲੱਗਣ ਤੋਂ ਬਾਅਦ ਵਿੱਚ ਆਪ ਤੁਹਾਡਾ ਆਰਡਰ ਤਿਆਰ ਹੋ ਜਾਊਗਾ, ਤੁਸੀਂ ਘਰ ਲੈ ਕੇ ਜਾ ਸਕਦੇ ਹੋ। ਨੰਬਰ ਬੋਲ ਦਿਓ।
ਕਿਉਂ ਤੁਸੀਂ ਇਹ ਕਹਿ ਰਹੇ ਵੀ ਜਿਹੜੇ ਪੈਸੇ ਐਡਵਾਂਸ ਪਾਉਣੇ ਪੈ ਕਿ ਕਿਸੇ ਟਾਈਮ ਕੋਈ ਧੱਕਾ ਆ ਜਾਂ ਮਤਲਬ ਕੋਈ ਆਰਡਰ ਲੈਣ ਨਹੀਂ ਆਇਆ ਬਾਅਦ 'ਚ?
ਇਦਾਂ ਹੀ ਹੁੰਦਾ ਸਰ, ਕਰਦੇ ਆ ਕੁਝ ਕੁ ਚੰਦ ਕੁ ਲੋਕ ਸੀਗੇ ਜਿਨ੍ਹਾਂ ਨੇ ਗਲਤ ਕੀਤਾ, ਆਰਡਰ ਤੇ ਫੋਨ ਕਰ ਦਿੱਤਾ।
ਅੱਛਾ।
ਮੈਸੇਜ ਵੀ ਕਰ ਦਿੱਤਾ ਮੇਰੀ ਇੰਸਟਾ ਆਈਡੀ ਤੇ।
ਅੱਛਾ ਜੀ।
ਮੈਸੇਜ ਕਰਕੇ ਕਿ ਸਾਨੂੰ ਆਰਡਰ ਚਾਹੀਦਾ ਵਾ, ਕਨਫਰਮ ਵੀ ਅਸੀਂ ਬਾਰ-ਬਾਰ ਕੀਤਾ ਕਿ ਪੱਕਾ ਚਾਹੀਦਾ।
ਹਾਂਜੀ।
ਟਾਈਮਿੰਗ ਵੀ ਉਹਨਾਂ ਦਿੱਤੀ ਕਿ ਇਸ ਟਾਈਮ ਅਸੀਂ ਆ ਜਾਵਾਂਗੇ, ਬਾਅਦ ਚ ਆਇਆ ਨਹੀਂ ਉਹ। ਸਾਡੇ ਇੱਕ ਅਸੀਂ ਕੰਮ ਨਹੀਂ, ਕਿਉਂਕਿ ਅਸੀਂ ਨਹੀਂ ਖਾਂਦੇ, ਮੀਆਂ ਬੀਵੀ ਚਿਕਨ ਨਹੀਂ ਖਾਂਦੇ।
ਅੱਛਾ, ਅੱਛਾ।
ਹਾਂ।
ਸਿਰਫ ਤਿਆਰ ਹੀ ਕਰਦੇ ਹੋ?
ਤਿਆਰ ਕਰਨਾ, ਤਿਆਰ ਕਰਨਾ।
ਉਹ ਆਈ ਨਹੀਂ ਬਾਅਦ 'ਚ, ਆਰਡਰ ਲੈਣ ਨਹੀਂ ਆਏ?
ਹਾਂਜੀ, ਨਹੀਂ ਆਏ।
ਹਾਂ,
ਤਾਂ ਫਿਰ ਮੇਰੀ ਗਲਤੀ ਆ ਕਿ ਮੈਂ ਵਿਸ਼ਵਾਸ ਕੀਤਾ ਕਿ ਮੇਰਾ ਕਸਟਮਰ ਆ।
ਹਾਂ।
ਸਾਰੇ ਹੀ ਨਹੀਂ ਇੱਕੋ ਜਿਹੇ ਹੁੰਦੇ, ਕੁਛ ਚੰਗੇ ਲੋਕ ਵੀ ਹੁੰਦੇ ਆ ਤੇ ਕੁਛ ਮਾੜੇ ਵੀ।
ਕਿਸੇ ਨੇ ਤੁਹਾਨੂੰ ਮਜ਼ਾਕ ਕਰ ਲਿਆ, ਜਾਂ ਮਜ਼ਾਕ ਕਹਿ ਸਕਦੇ ਆਪਾਂ ਕਿੱਦਾਂ ਵੀ।
ਮਜ਼ਾਕ ਹੀ ਆ।
ਪਰ ਤੁਹਾਡੀ ਵੀ ਜਿਹੜੀ ਮਿਹਨਤ ਉਹ ਵੇਸਟ ਹੋ ਗਈ ਆ, ਚਿਕਨ ਵੇਸਟ, ਕੋਈ ਚਿਕਨ ਤੁਸੀਂ ਖਾਣਾ ਨਹੀਂ, ਪਰ ਵੇਸਟ ਹੋਇਆ।
ਨਹੀਂ, ਹਾਂ, ਅਸੀਂ ਖਾਣਾ।
ਮੈਂ ਆਪਣੇ ਵੀਰਾਂ ਨੂੰ, ਜਿਹੜੇ ਭੈਣ ਭਰਾ ਮੇਰੇ ਵੀਡੀਓ ਵੇਖਦੇ ਪਏ ਆ ਜਾਂ ਇਹਨਾਂ ਦੀ ਇੰਸਟਾਗ੍ਰਾਮ ਮੇਰੀ ਆਈਡੀ ਨੂੰ ਵੇਖਦੇ ਪਏ ਆ, ਮੈਂ ਉਹਨਾਂ ਨੂੰ ਇੱਕ ਵਾਰੀ ਜ਼ਰੂਰ ਬੇਨਤੀ ਕਰਾਂਗਾ ਵੀ ਭਰਾਵੋ, ਮਿਹਨਤ ਬੜੀ ਕਰਨੀ ਪੈਂਦੀ ਆ ਤੇ ਇੱਕ ਘਰ ਬਾਰ ਛੱਡ ਕੇ, ਆਪਣੇ ਬੱਚੇ ਛੱਡ ਕੇ ਇਸ ਭੈਣ ਨੇ ਇੱਕ ਛੋਟਾ ਜਿਹਾ ਮਿਨੀ ਢਾਬਾ ਸ਼ੁਰੂ ਕੀਤਾ ਵਾ। ਏਦਾਂ ਨਾ ਕਰਿਆ ਕਰੋ। ਅਗਰ ਤੁਹਾਨੂੰ ਲੋੜ ਹੈ, ਵਾਕਈ ਕੋਈ ਖਾਣਾ ਵਾ, ਤੇ ਇਹਨਾਂ ਦੀ ਦੁਕਾਨ ਤੇ ਆਰਡਰ ਦੇ ਕੇ ਲੋ। ਤਾਂ ਹੀ ਹੁਣ ਭੈਣ ਜੀ ਰਮਨ ਕਹਿਣ ਡਈ ਆ ਵੀ ਮੈਂ ਆਰਡਰ ਜਿਹੜਾ ਜਦੋਂ ਕੋਈ ਦਿੰਦਾ ਤੇ ਮੈਂ ਪਹਿਲਾਂ ਕਹਿੰਦੀ, ਭਾਈ ਮੈਨੂੰ ਪੇਮੈਂਟ ਐਡਵਾਂਸ ਪਾ ਦਿਓ, ਕਿਉਂਕਿ ਆਪ ਤੇ ਇਹ ਨਾਨ ਵੈਜ ਹੈਗੇ, ਇਸ ਕਰਕੇ ਇਹਨਾਂ ਨੇ ਵੈਜੀਟੇਰੀਅਨ ਹੈਗੇ ਆ, ਇਸ ਕਰਕੇ ਇਹਨਾਂ ਨੂੰ ਜਿਹੜੇ ਉਹ ਜਿਹੜਾ ਵੇਸਟ ਕਰਨਾ ਪਿਆ ਸੀ। ਉਹ ਹੋਰ ਫਿਰ ਕਿਸ ਤਰ੍ਹਾਂ ਦੀ ਕੋਈ ਮੁਸ਼ਕਲਾਂ, ਕੋਈ ਪਰਿਵਾਰ, ਕੋਈ ਰਿਸ਼ਤੇਦਾਰਾਂ ਵੱਲੋਂ ਕੋਈ
ਭਾਜੀ, ਮੈਨੂੰ ਕਿਸੇ ਵੀ ਪ੍ਰਕਾਰ ਦੀ ਮੁਸ਼ਕਲ ਨਹੀਂ ਆ। ਘਰ ਦੇ ਮੇਰੇ ਸੱਸ ਸਹੁਰੇ ਵੱਲੋਂ ਵੀ, ਇਧਰੋਂ ਮੰਮੀ ਡੈਡੀ ਹੁਣਾਂ ਵੱਲੋਂ ਵੀ, ਸਾਰੇ ਵੱਲੋਂ ਮੈਨੂੰ ਸਪੋਰਟ ਆ, ਫੁੱਲ ਸਪੋਰਟ ਆ। ਤੇ ਬਾਕੀ ਭਾਜੀ, ਪੰਜਾਬ ਤੇ ਮੇਰਾ ਘਰ ਆ, ਇੱਥੇ ਤਾਂ ਮੈਂ ਬਾਹਰ ਨਿਕਲਣ ਦੇ ਵਿੱਚ ਮੈਨੂੰ ਕੋਈ ਡਰ ਨਹੀਂ। ਇਹ ਆ ਥੋੜਾ ਕੁ ਟਾਈਮ ਦੇ ਵਿੱਚ ਹੋ ਗਿਆ ਸੀ ਸਾਰਾ ਕੁਝ, ਤੇ ਫੇਰ ਧੀਆਂ ਨੇ ਬਾਹਰ ਨਿਕਲਣਾ ਸ਼ੁਰੂ ਕਰਤਾ। ਧੀਆਂ ਖੇਤਾਂ 'ਚ ਵੀ ਜਾ ਕੇ ਆਪਣੇ ਪਿਓ ਨਾਲ ਹੱਥ ਵਟਾਉਂਦੀਆਂ ਸੀ। ਹੱਥੀਂ ਜਦੋਂ ਕਿਰਤ ਹੁੰਦੀ ਸੀ, ਹੱਥੀਂ ਆਪਾਂ ਕਣਕ ਝੋਨੇ ਵੱਢਦੇ ਹਾਂ, ਲਾਉਂਦੇ ਹਾਂ। ਬਹੁਤਾ ਬਹੁਤ ਜ਼ਿਆਦਾ ਜਿਹੜੇ ਛੋਟੇ ਕਿਸਾਨ ਸੀ, ਆਪਣਾ ਕੰਮ ਆਪੇ ਆਪਣੀਆਂ ਧੀਆਂ, ਨੂੰਹਾਂ ਧੀਆਂ ਨੂੰ ਲੈ ਕੇ ਨਾਲ ਕਰਿਆ ਕਰਦੇ ਸੀ। ਫੇਰ ਵਿੱਚੋਂ ਇਹ ਮਾਹੌਲ ਜਿਹਾ ਉੱਠ ਪਿਆ ਕਿ ਧੀਆਂ ਦਾ ਨਿਕਲਣਾ ਸੇਫ ਨਹੀਂ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਮੈਨੂੰ 4 ਮਹੀਨੇ ਹੋ ਗਏ ਆ, ਪਹਿਲਾਂ ਮੈਂ ਜੌਬ ਕਰਦੀ ਹਾਂ, ਬਾਹਰ ਵੀ ਮੈਂ ਕੰਮ ਬਹੁਤ ਕੀਤਾ ਹੋਇਆ ਵਾ। ਸ਼ੌਂਕ ਵਜੋਂ ਮੈਨੂੰ ਸ਼ੌਂਕ ਬਹੁਤ ਆ ਕੰਮ ਦਾ, ਬਾਹਰ ਵੀ ਮੈਂ ਕੰਮ ਕੀਤਾ ਹੋਇਆ ਵਾ। ਕੋਈ ਮੈਨੂੰ ਮੁਸ਼ਕਲ ਨਹੀਂ ਮਿਲੀ। ਹਾਂ, ਕੁਝ ਕੁ ਪ੍ਰਾਈਵੇਟ ਕੰਮਾਂ ਤੇ ਇਦਾਂ ਦੇ ਮਾਲਕ ਹੁੰਦੇ ਆ ਜਿਨ੍ਹਾਂ ਨੂੰ ਹੁੰਦਾ ਕਿ ਅਸੀਂ ਤਨਖਾਹ ਤੇ ਦੇਣੀ ਆ, ਤੇ ਚਲੋ ਜੇ ਕੋਈ ਬੀਬੀ ਰੱਖੀ ਆ ਤੇ ਆਪਾਂ ਸਾਰੇ ਹੀ ਵਰਕੇ ਦੇ ਵਿੱਚੋਂ ਲਈਏ। ਹਰ ਇੱਕ ਧੀ ਕੰਮ ਕਰਨ ਵਾਲੀ ਬਾਹਰ ਮਾੜੀ ਨਹੀਂ ਹੁੰਦੀ। ਜਿਹੜੀ ਰੋਡ ਤੇ ਖੜੀ ਆ, ਉਹ ਬੜੀ ਹਿੰਮਤ ਲੈ ਕੇ ਬਾਹਰ ਖੜੀ ਆ। ਬਿਲਕੁਲ। ਮਾੜੀ ਨਹੀਂ ਹੁੰਦੀ ਉਹ। ਆਪਾਂ ਆਪਣੀ ਵੇਖਣੀ ਸੋਚਣੀ ਮਾੜੀ ਹੋ ਜਾਂਦੀ ਉਹਦੇ ਪ੍ਰਤੀ। ਜ਼ਿਆਦਾਤਰ ਮੈਨੂੰ ਪ੍ਰਾਈਵੇਟ ਕੰਮਾਂ ਜੌਬਾਂ ਦੇ ਵਿੱਚ ਇਹ ਝੱਲਣਾ ਪਿਆ। ਜਦੋਂ ਦਾ ਮੈਂ ਆਪਣਾ ਕੰਮ ਕੀਤਾ, ਬਹੁਤ ਇੱਜ਼ਤ ਮਿਲਦੀ ਆ ਤੇ ਅਸੀਂ ਵੀ ਹਰ ਕਸਟਮਰ ਨੂੰ ਬਹੁਤ ਇੱਜ਼ਤ ਤੇ ਪ੍ਰੇਮ ਪਿਆਰ ਦੇ ਨਾਲ ਖਵਾਈਦਾ ਜੋ ਕੁਝ ਸਾਡੇ ਕੋਲ ਅਵੇਲੇਬਲ ਹੁੰਦਾ।
ਰਮਨ, ਪਤੀ ਵੱਲੋਂ ਫਿਰ ਕਿੰਨਾ ਕੁ, ਘਰ ਵਾਲੇ ਸਹਿਯੋਗ ਕਿੰਨਾ ਮਿਲਦਾ?
ਬਹੁਤ ਸਾਥ ਦਿੰਦੇ ਉਹ ਮੇਰਾ।
ਉਹ ਵੀ ਨਾਲ?
ਹਾਂਜੀ, ਮੇਰੀ ਹਰ ਗੱਲ ਦੇ ਵਿੱਚ ਉਹਨਾਂ ਨੇ ਹਾਮੀ ਭਰਨੀ ਹੈ, ਹਰ ਗੱਲ ਦੇ ਵਿੱਚ ਮੇਰਾ ਸਾਥ ਦਿੰਦੇ।
ਤਾਂ ਸਾਡੇ ਨਾਲ ਰਮਨ ਦੇ ਹਸਬੰਡ ਵੀ ਮੌਜੂਦ ਹੈ। ਵੀਰ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਜਸਵਿੰਦਰ ਸਿੰਘ ਹੈ।
ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਆਮ ਹੀ ਧਾਰਨਾ ਹੁੰਦੀ ਆ ਵੀ ਜਿਹੜੀਆਂ ਬੀਬੀਆਂ ਨੂੰ ਜਾਂ ਭੈਣਾਂ ਨੂੰ ਜਾਂ ਧੀਆਂ ਨੂੰ ਬਾਹਰ ਨਹੀਂ ਕੱਢਦੇ, ਪਰ ਤੁਸੀਂ ਇੱਕ ਬੜੀ ਇੱਕ ਸਪੋਰਟ ਦੇ ਰਹੇ ਹੋ ਭੈਣ ਜੀ ਨੂੰ ਤੇ ਨਾਲ ਇਹ ਸੈੱਟ ਵੀ ਨਾਲ ਤਿਆਰ ਕੀਤਾ, ਨਾਲ ਆਪ ਵੀ ਤੁਸੀਂ ਸਾਰੀ ਮਿਹਨਤ ਕਰਦੇ, ਰਾਤ ਰਹਿੰਦੇ ਸਰ।
ਬਿਲਕੁਲ ਬਿਲਕੁਲ ਵੀਰੇ, ਇਹ ਇਹਨਾਂ ਦੀ ਹਿੰਮਤ ਆ, ਇਹਨਾਂ ਨੂੰ ਚਾਅ ਹੀ ਇਹ ਕੰਮ ਕਰਨ ਦਾ। ਅੱਛਾ। ਚਲੋ ਆਪਾਂ ਵੀ ਸਹਿਮਤ ਆ ਇਹਨਾਂ ਦੇ ਨਾਲ, ਕਿਉਂ ਮੈਂ ਬਾਹਰ ਵੀ ਕੰਮ ਕਰਦਾ ਪ੍ਰਾਈਵੇਟ ਜੌਬ। ਹਾਂਜੀ। ਮੈਂ ਚਲੋ ਆਪਣਾ ਕੰਮ ਕਰਦੇ ਆ ਨਾਲ, ਇਹੋ ਜਿਹੀ ਕੋਈ ਗੱਲ ਨਹੀਂ ਆ। ਨਾਲ ਜਦੋਂ ਆਪਾਂ ਦੋਵੇਂ ਜੀ ਕੰਮ ਕਰ ਰਹੇ ਹਾਂ, ਕੋਈ ਡਰ ਨਹੀਂ, ਕਿਉਂਕਿ
ਇੱਕ ਗੱਲ ਤੁਹਾਨੂੰ ਦੱਸਦੀ, ਸਾਰੇ ਪ੍ਰਾਈਵੇਟ ਕੰਮ ਕਰਦੇ ਸੀ ਨਾ, ਹਾਂ। ਤੇ ਇਹਨਾਂ ਮੈਂ ਸਾਡਾ ਚਲੋ ਹਰ ਇੱਕ ਪਤੀ ਪਤਨੀ ਦਾ ਬਹੁਤ ਪਿਆਰ ਹੁੰਦਾ। ਹਾਂ। ਪਰ ਮੈਂ ਆਪਣੀ ਜ਼ਿੰਦਗੀ 'ਚ ਕੁਝ ਮੇਰੀਆਂ ਪਹਿਲਾਂ ਵੀ ਇੰਟਰਵਿਊ ਪਈਆਂ ਹੋਈਆਂ ਵਾ, ਮੈਂ ਉਹਨਾਂ 'ਚ ਦੱਸਿਆ ਹੋਇਆ ਆਪਣੇ ਬਾਰੇ ਸਾਰਾ ਕੁਝ ਹੀ। ਮੈਨੂੰ ਦੁੱਖ ਵੀ ਪਹਿਲਾਂ ਬਹੁਤ ਮਿਲੇ ਆ, ਪਰ ਮੈਨੂੰ ਮੇਰੇ ਬੰਦੇ ਤੋਂ ਪਹਿਲਾਂ ਮੈਨੂੰ ਕੁਝ ਨਹੀਂ। ਮੇਰਾ ਆਦਮੀ ਮੈਨੂੰ ਬਹੁਤ ਪਿਆਰ ਕਰਦਾ, ਮੇਰੀ ਹਰ ਗੱਲ ਵਿੱਚ ਮੇਰੀ ਹਾਂ ਦਾ ਨਾਅਰਾ ਮਾਰਦਾ ਕਿ ਤੂੰ ਕਰ, ਮੈਂ ਤੇਰੇ ਨਾਲ ਆ, ਕੋਈ ਗੱਲ ਨਹੀਂ, ਆਪਾਂ ਇਕੱਠੇ ਕਰਾਂਗੇ, ਹਿੰਮਤ ਕਰਾਂਗੇ। ਮੈਨੂੰ ਕਦੇ ਫੀਲ ਹੀ ਨਹੀਂ ਹੋਇਆ ਕਿ ਮੈਂ ਕੰਮ ਕਰਦੀ ਪਈ ਆ। ਮੈਨੂੰ ਐਂ ਲੱਗਦਾ ਕਿ ਮੈਂ ਘਰ ਦੇ ਵਿੱਚ ਹੀ ਆ। ਤੇ ਜਦੋਂ ਇਹ ਪ੍ਰਾਈਵੇਟ ਕੰਮ ਕਰਦੇ ਸੀ ਨਾ, ਇਹਦੀ ਚਾਹਤ ਸੀ ਕਿ ਮੈਂ ਬਾਹਰ ਕੰਮ ਕਰਾਂ, ਤੂੰ ਇਸ ਕੰਮ ਵਿੱਚ ਨਾ ਫਸ। ਇਹ ਨਹੀਂ ਚਾਹੁੰਦਾ ਕਿ ਮੇਰੇ ਤੇ ਇੰਨਾ ਬੋਝ ਪਵੇ ਕੰਮ ਦਾ, ਬਿਲਕੁਲ, ਤੇ ਤੂੰ ਕੰਮ ਕਰੇ। ਹੁਣ ਵੀ ਇਹ ਕਹਿੰਦੇ ਆ ਕਿ ਤੂੰ ਮਤਲਬ ਲੇਡੀਜ਼ ਆਪਾਂ ਰੱਖ ਲੈਣੀ ਆ 8-10 ਦਿਨ ਤੱਕ, ਪਰ ਮੈਨੂੰ ਹੁੰਦਾ ਕਿ ਜਿਹੜਾ ਮੈਂ ਆਪਣੇ ਹੱਥੀਂ ਕੰਮ ਕਰ ਲੈਣਾ ਨਾ, ਉਹ ਦੂਜਾ ਨਹੀਂ ਕਰ ਸਕਦਾ, ਕਿਉਂਕਿ ਆਪਣੇ ਆਪ ਤੇ ਹਰ ਇੱਕ ਨੂੰ ਮਾਣ ਹੁੰਦਾ ਵਾ। ਚਾਹੇ ਕੰਮ ਛੋਟਾ ਹੋਵੇ, ਚਾਹੇ ਵੱਡਾ ਹੋਵੇ, ਮੇਰੇ ਲਈ ਮੇਰਾ ਕੰਮ ਬਹੁਤ ਵੱਡਾ ਵਾ। ਤੇ ਇਹਨੂੰ ਥੋੜਾ ਜਿਹਾ ਦਿੱਕਤ ਆਉਂਦੀ ਹੈ ਜਦੋਂ ਮੈਂ ਕੰਮ ਕਰਦੀ ਹਾਂ, ਇਹਨੂੰ ਫੀਲ ਹੁੰਦਾ ਕਿ ਤੂੰ ਨਾ ਕਰੇ, ਪਰ ਮੈਨੂੰ ਹੁੰਦਾ ਕਿ ਮੈਂ ਆਪਣੇ ਹੱਥੀਂ ਕਰਾਂ। ਦੂਸਰੀ ਗੱਲ ਮੈਂ ਇਹ ਕਰਨ ਡਈ ਸੀਗੀ ਕਿ ਜਦੋਂ ਇਹ ਪ੍ਰਾਈਵੇਟ ਜੌਬ ਕਰਦੇ ਸੀ, ਇਹ ਕਿਤੇ ਕਦੇ ਵੀ ਕੰਮ ਤੇ ਲੱਗੇ, ਹਰ ਇੱਕ ਮਾਲਕ ਦਾ ਥੋੜਾ ਜਿਹਾ ਤੰਗੀ ਨਾਲ ਬੋਲਣਾ ਆਪਣੇ ਨੌਕਰ ਨੂੰ ਹੁੰਦਾ ਹੀ ਆ। ਜਦੋਂ ਇਹ ਥੋੜਾ ਜਿਹਾ ਲੇਟ ਹੋ ਜਾਣਾ ਜਾਂ ਮਤਲਬ ਕੁਝ ਵੀ ਛੋਟੀ ਮੋਟੀ ਗੱਲਬਾਤ ਹੁੰਦੀ, ਇਹਨੂੰ ਦਬਕੇ ਪੈਂਦੇ ਸੀ। ਮੇਰਾ ਦਿਲ ਨਹੀਂ ਕਰਦਾ ਕਿ ਇਹ ਕਿਤੇ ਜਾ ਕੇ ਕੰਮ ਕਰੇ। ਇਹਨੂੰ ਮੇਰੀ ਸ਼ੁਰੂ ਤੋਂ ਇਹ ਹੁੰਦਾ ਕਿ ਆਪਾਂ ਛੋਟਾ ਕਰ ਲਈਏ, ਆਪਣਾ ਕਰ ਲਈਏ। ਤੇ ਪਰ ਇਹਦੇ ਮੰਮੀ ਪਾਪਾ ਵੱਲੋਂ ਇਹ ਸੀਗਾ ਕਿ ਤੁਸੀਂ ਚੰਗਾ ਕੰਮ ਕਰ ਲਓ, ਕਿ ਪੈਸੇ ਤੇ ਆਪਾਂ ਲਾਉਣੇ ਹੀ ਆ। ਜੇ ਤੇ ਕੋਈ ਮਤਲਬ ਜਿੰਨੇ ਵੀ ਲੱਗੇ ਆ ਸਾਡੇ, ਤੇ ਇਹ ਤੋਂ ਵੱਧ ਲੱਗ ਜਾਣਗੇ, ਇੱਕ ਵਾਰੀ ਤੁਹਾਡਾ ਕੰਮ ਹੋ ਜੂ, ਚੰਗਾ ਹੋ ਜੂ। ਪਰ ਸਾਨੂੰ ਸ਼ੌਂਕ ਸੀਗਾ ਕਿ ਅਸੀਂ ਦੋਵੇਂ ਕਰੀਏ, ਹੱਥਾਂ ਦੀ ਮਿਹਨਤ ਹੋਵੇ। ਕੰਮ ਤੇ ਕੋਈ ਵੀ ਕਰਾਂਗੇ, ਇਹਦੇ ਵਿੱਚ ਮਿਹਨਤ ਹੁੰਦੀ ਆ, ਪਰ ਇਹਦੇ ਵਿੱਚ ਸਾਨੂੰ ਜ਼ਿਆਦਾ ਸਕੂਨ ਆ।
ਹੁਣ ਇਹ ਮਤਲਬ ਜਿਸ ਤਰ੍ਹਾਂ ਦੋਵੇਂ ਮੀਆਂ ਬੀਬੀ ਕੰਮ ਕਰਦੇ ਰਹੇ, ਉਹਨਾਂ ਗੱਲਾਂ ਗੁੱਲਾਂ ਕਰਦੇ ਆ, ਲੱਗਦਾ ਨਹੀਂ ਵੀ ਹੁਣ ਕੋਈ ਮਤਲਬ ਅਸੀਂ ਓਪਰਾ ਕੰਮ ਕਰਦੇ ਪਏ ਆ ਜਾਂ ਉਹ ਇੱਕ ਜਾਂ ਮਹਿਸੂਸ ਹੁੰਦਾ ਕਿ ਜਾਂ ਵੀ ਜਿੱਦਾਂ ਹੁਣ ਇੱਕ ਚੱਲ ਪਈ ਗੱਡੀ ਚੱਲ ਪਈ ਆ?
ਭਾਜੀ, ਮੈਂ ਤੁਹਾਨੂੰ ਸੱਚ ਦੱਸਾਂ, ਜਿਸ ਦਿਨ ਮੈਂ ਘਰੇ ਇਹ ਮੈਂ ਛੁੱਟੀ ਵੱਜ ਜਾਂਦੀ ਨਾ, ਕਿਸੇ ਵੇਲੇ ਗੱਡੀ ਥੋੜਾ ਬਹੁਤਾ ਤੰਗ ਕਰਦੀ ਆ ਜਾਂ ਬੱਚਿਆਂ ਦੀ ਇੱਛਾ ਹੁੰਦੀ ਆ ਕਿ ਛੁੱਟੀ ਅਸੀਂ ਕਰੀਏ, ਤੇ ਉਸ ਦਿਨ ਸਾਡੀ ਛੁੱਟੀ ਵੱਜ ਜਾਂਦੀ ਆ ਤੇ ਮੈਨੂੰ ਨਾ ਘਰੇ ਚੰਗਾ ਨਹੀਂ ਲੱਗਦਾ ਕੁਛ। ਮੇਰਾ ਸੁੱਖ ਨਾਲ ਪਰਿਵਾਰ ਵੱਡਾ ਵਾ, ਬੱਚੇ ਆ, ਤਿੰਨ ਭਤੀਜੀਆਂ ਮੇਰੀਆਂ, ਦੋ ਬੱਚੇ ਮੇਰੇ ਆ, ਮੈਂ ਆਪਣੇ ਮੰਮੀ ਪਾਪਾ ਦੇ ਘਰ ਰਹਿੰਦੀ ਆ। ਤੇ ਮੈਨੂੰ ਕੋਈ ਤੰਗੀ ਤਾਂ ਨਹੀਂ ਆ, ਪਰ ਫਿਰ ਵੀ ਮੇਰਾ ਨਾ ਧਿਆਨ ਹੁੰਦਾ ਕਿ ਮੈਂ ਬਾਹਰ ਜਾਵਾਂ, ਕੰਮ ਕਰਾਂ ਆਪਣਾ, ਖੁਸ਼ੀ ਮਿਲਦੀ, ਸਕੂਨ ਮਿਲਦਾ। ਤੇ ਜਿੱਦਣ ਇੱਥੇ ਮੈਂ ਕੰਮ ਤੇ ਹੁੰਨੀ ਆ ਨਾ, ਕੰਮ ਅਸੀਂ ਕਰਦੇ ਆ ਜਦੋਂ, ਤੇ ਸਾਡਾ ਦਿਨ ਤਾਂ ਤੀਆਂ ਵਾਂਗੂ ਲੰਘਦਾ। ਤੇ ਘਰੇ ਨਹੀਂ ਉਹ ਮਾਹੌਲ ਜਿਹਾ ਮਤਲਬ ਕਿ ਵਧੀਆ ਨਹੀਂ ਲੱਗਦਾ ਸਾਨੂੰ। ਇੱਥੇ ਸਾਨੂੰ ਬਹੁਤ ਸਕੂਨ ਆਉਂਦਾ। ਜਦੋਂ ਸਾਡੇ ਕੋਲ ਕੋਈ ਭੈਣ ਭਰਾ ਆਣ ਕੇ ਚੀਜ਼ ਮੰਗਦਾ, ਅਸੀਂ ਬੜੇ ਅਦਬ ਸਤਿਕਾਰ ਨਾਲ ਉਹਨੂੰ ਦਿੰਨੇ ਆ, ਉਹ ਵੀ ਸਾਡੀ ਬਹੁਤ ਇੱਜ਼ਤ ਕਰਕੇ ਜਾਂਦੇ ਆ। ਬਹੁਤ ਵਧੀਆ ਲੱਗਦਾ ਸਾਨੂੰ।
ਅਗਰ ਕਿਸੇ ਨੇ ਤੁਹਾਨੂੰ ਕੋਈ ਸੰਪਰਕ ਕਰਨਾ ਹੋਵੇ, ਇਹ ਲੋਕੇਸ਼ਨ ਕੀ ਹੈ?
ਲੋਕੇਸ਼ਨ ਇਹ ਜੋਗਾ ਅੱਡੇ ਆਪਣਾ ਲਿਖਿਆ ਹੋਇਆ, ਜੋਗਾ ਸਿੰਘ ਵਾਲਾ ਪਿੰਡ ਦਾ ਅੱਡਾ ਵਾ, NH 54 highway ਆ। ਅੰਮ੍ਰਿਤਸਰ ਵੱਲੋਂ ਜਦੋਂ ਤੁਸੀਂ ਆਉਂਦੇ ਹੋ, ਉਸ ਪਾਸੇ ਆਪਣਾ ਇਹ ਲੱਗਾ ਹੋਇਆ ਸੈਟਅਪ ਪਿੰਡ ਦੇ ਵਿੱਚ ਜੋਗਾ ਸਿੰਘ ਵਾਲਾ ਅੱਡਾ ਦੇ।
ਜਿਹੜੀਆਂ ਸਾਡੀ ਵੀਡੀਓ ਵੇਖਦੇ ਪਏ ਸਾਡੇ ਵੀਰ ਭਰਾ ਜਾਂ ਸਾਡੀਆਂ ਭੈਣਾਂ ਵੇਖਦੀਆਂ ਪਈਆਂ ਵਾ, ਜਿਹੜੀਆਂ ਇਹ ਵੀ ਕਈ ਵਾਰੀ ਕਹਿੰਦੇ ਰੂੜੀਵਾਦੀ ਸੋਚ ਹਰ ਬੰਦੇ ਦੀ, ਅੱਜ ਕੱਲ੍ਹ ਰੂੜੀਵਾਦੀ ਸੋਚ ਜਿਹੜੀ ਹੈਗੀ ਆ, ਹਾਂਜੀ। ਜਿਹੜੀਆਂ ਕਿ ਨਹੀਂ ਚਾਹੁੰਦੇ ਵੀ ਸਾਡੀਆਂ ਧੀਆਂ ਭੈਣਾਂ ਬਾਹਰ ਜਾ ਕੇ ਕੰਮ ਕਰਨ, ਉਹਨਾਂ ਦਾ ਕੀ ਮੈਸੇਜ ਪਹੁੰਚਾਉਣਾ ਚਾਹੋਗੇ?
ਭਾਜੀ, ਤੁਸੀਂ ਧੀਆਂ ਦਾ ਜੇ ਦਰਦ ਮਹਿਸੂਸ ਕਰੋ ਨਾ, ਧੀ ਨੂੰ ਜਦ ਤੱਕ ਤਾਂ ਧੀ ਹੈਗੀ ਆ ਆਪਣੇ ਪੇਕਿਆਂ ਦੇ ਘਰ, ਚਲੋ ਠੀਕ ਆ, ਰੋਟੀ ਪਾਣੀ ਖਾਣਾ ਹੁੰਦਾ ਉਹਨੇ, ਕੋਈ ਹੋਰ ਤੇ ਕੁਛ ਉਹਦੀ ਮੰਗ ਨਹੀਂ ਹੁੰਦੀ, ਪਰ ਜਦੋਂ ਧੀ ਸਹੁਰਿਆਂ ਦੇ ਘਰ ਚਲੀ ਜਾਂਦੀ ਹੈ ਨਾ, ਅੱਗੇ ਜਾ ਕੇ ਵੀ ਉਹਨੂੰ ਉਹ ਨਹੀਂ ਮਿਲਦਾ, ਉਹਨੂੰ ਪਤੀ ਉਵੇਂ ਦਾ ਨਹੀਂ ਮਿਲਦਾ, ਤੇ ਉਹਦੇ ਉੱਤੇ ਪੈ ਜਾਂਦਾ, ਫਿਰ ਬੱਚੇ ਹੋ ਜਾਂਦੇ, ਬੱਚਿਆਂ ਦਾ ਬੋਝ ਪੈ ਜਾਂਦਾ। ਇੱਕ ਧੀ ਦਾ ਦੁੱਖ ਬਹੁਤ ਵੱਡਾ ਵਾ। ਮੈਨੂੰ ਲੱਗਦਾ ਕਿ ਜੇ ਉਹ ਕੰਮ ਕਰਨਾ ਚਾਹੁੰਦੀ ਆ ਨਾ, ਮੈਂ ਚਲੋ ਮੈਨੂੰ ਤਾਂ ਠੀਕ ਆ, ਮੇਰੇ ਹਸਬੈਂਡ ਕੰਮ ਕਰਦੇ, ਪਰ ਮੈਂ ਉਹਨਾਂ ਨੂੰ ਕੰਮ ਬਾਹਰ ਕਰਨ ਨਹੀਂ ਦਿੱਤਾ, ਅਸੀਂ ਆਪਣਾ ਰਲ ਮਿਲ ਕੇ ਕਰ ਲਿਆ, ਠੀਕ ਆ। ਪਰ ਧੀਆਂ ਦੇ ਦੁੱਖ ਬਹੁਤ ਵੱਡੇ ਆ। ਜੇ ਉਹ ਚਾਹੁੰਦੀ ਆ, ਉਹਦੇ ਘਰ ਦੀ ਕੰਡੀਸ਼ਨ ਵੇਖੋ, ਉਹਦਾ ਸਾਥ ਦਿਓ। ਮਾਂ ਪਿਓ ਦਾ ਫਰਜ਼ ਆ, ਭੈਣ ਭਰਾਵਾਂ ਦਾ ਵੀ ਫਰਜ਼ ਬਣਦਾ ਕਿ ਤੁਸੀਂ ਉਹਦਾ ਸਾਥ ਦਿਓ। ਜੇ ਕੰਮ ਕਰਨ ਦੀ ਹਿੰਮਤ ਰੱਖਦੀ ਆ, ਉਹਨੂੰ ਮਗਰ ਥਾਪੜਾ ਦੇ ਕੇ ਰੱਖੋ ਕਿ ਅਸੀਂ ਤੇਰੇ ਨਾਲ ਆ, ਤੇਰੇ ਪਿੱਛੇ ਹੈਗੇ ਆ, ਪਰਵਾਹ ਨਾ ਮੰਨ।
ਕੋਈ ਆਪਣੀ ਇੰਸਟਾ ਆਈਡੀ ਕੋਈ ਜਾਂ
ਇੰਸਟਾ ਆਈਡੀ ਮੇਰੀ ਹੈਗੀ ਹੈ ਜੀ ਗੁਰਵਿੰਦਰ ਕੌਰ 5039। ਤੇ ਵਲੌਗ ਵੀ ਅਸੀਂ ਸ਼ੂਟ ਕਰਦੇ ਹਾਂ, ਜੋ ਅਸੀਂ ਦੋਵੇਂ ਜੀ ਸਾਰਾ ਦਿਨ ਆਪਣੀ ਆ ਕਿਰਤ ਕਰਦੇ ਆ, ਉਹਦਾ ਛੋਟਾ ਛੋਟਾ ਅਸੀਂ ਜਿਹੜਾ ਭਾਗ ਪਾਉਂਦੇ ਰਹਿੰਦੇ ਆ YouTube ਦੇ ਉੱਪਰ। ਪਹਿਲਾਂ ਤਾਂ ਮੈਂ ਵਲੌਗ ਪਾਉਂਦੀ ਨਹੀਂ ਸੀਗਾ, ਮੈਨੂੰ ਚੰਗਾ ਨਹੀਂ ਲੱਗਦਾ ਵਲੌਗ ਪਾਉਣਾ, ਕਿਉਂਕਿ ਮੈਂ ਥੋੜੀਆਂ ਜਿਹੀਆਂ ਪੰਜਾਬੀ ਸਟੋਰੀਆਂ ਬਣਾ ਕੇ ਪਾਈਆਂ ਸੀਗੀਆਂ ਆਪਣੀ ਮੰਮੀ ਹੋਣਾਂ ਨਾਲ, ਤੇ ਉਹ ਬਾਅਦ ਵਿੱਚ ਫਿਰ ਟਾਈਮ ਦੀ ਕਮੀ ਹੋਣ ਕਰਕੇ ਨਹੀਂ ਪਾ ਸਕੇ ਅਸੀਂ। ਤੇ ਹੁਣ ਕੱਲ ਪਰਸੋਂ ਦੇ ਮੈਂ ਵਲੌਗ ਸ਼ੁਰੂ ਕੀਤੇ ਆ, ਤੇ ਮੇਰੇ ਭੈਣ ਭਰਾ ਜਿਹੜਾ ਵੀ ਦੇਖਦਾ ਪਿਆ, ਮੈਨੂੰ ਸੁਣਦਾ ਪਿਆ, ਉਹ ਜ਼ਰੂਰ ਜਾ ਕੇ ਮੇਰੀ ਵੀਡੀਓ ਦੇਖਣ। ਤੇ ਛੋਟੇ ਛੋਟੇ ਕੰਮ ਜੋ ਅਸੀਂ ਕਰਦੇ ਰਹਿੰਦੇ ਆ, ਸਾਰਾ ਦਿਨ ਦੀ ਸਾਡੀ ਜਿਹੜੀ ਉਹ ਹੁੰਦੀ ਆ ਸਟੋਰੀ, ਉਹ ਅਸੀਂ ਅਪਲੋਡ ਕਰਦੇ ਆ। ਮੇਰਾ YouTube ਦਾ ਨਾਮ ਹੈਗਾ ਜੀ GK7 TV, ਤੇ ਇੰਸਟਾਗ੍ਰਾਮ ਮੇਰੀ ਆਈਡੀ ਹੈਗੀ ਆ ਗੁਰਵਿੰਦਰ ਕੌਰ 5039। ਉੱਥੇ ਜਾ ਕੇ ਚੈੱਕ ਕਰੋ ਇੱਕ ਵਾਰੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਭਾਈ ਸਾਨੂੰ ਸਮਾਂ ਦੇਣ ਦਾ।
ਤੇ ਕਸਟਮਰ ਬਾਰੇ ਵੀ ਮੈਂ ਕਹਿਣਾ ਚਾਹੁੰਦੀ ਆ ਕਿ ਜਿਹੜੇ ਭੈਣ ਭਰਾ, ਆਪਾਂ ਹਰਿਮੰਦਰ ਸਾਹਿਬ ਸਾਰੇ ਹੀ ਜਾਂਦੇ ਆ, ਅੰਮ੍ਰਿਤਸਰ ਸਾਹਿਬ ਸਾਰੇ ਹੀ ਜਾਂਦੇ ਆ, ਜਾਣ ਵਾਲੇ ਵੀ ਤੇ ਆਉਣ ਵਾਲਿਆਂ ਲਈ ਤਾਂ ਫਿਰ ਉਹ ਸਿੱਧਾ ਹੀ ਮੈਂ ਖੜੀ ਆ ਉੱਥੇ। ਤੇ ਜ਼ਰੂਰ ਇੱਕ ਵਾਰੀ ਮੇਰੇ ਕੋਲ ਰੁਕ ਕੇ ਜਾਣ, ਤੇ ਨੰਬਰ ਮੇਰੇ ਹਸਬੈਂਡ ਤੁਹਾਨੂੰ ਆਪਣਾ ਦੇ ਦਿੰਦੇ ਆ। ਤੇ ਜੇ ਕਿਸੇ ਨੇ ਇੱਥੋਂ ਲਾਗੇ ਬੰਨੇ ਦਾ, ਜਿਹੜਾ ਕੋਈ ਲਾਗੇ ਬੰਨੇ ਦਾ ਸ਼ੌਕੀਨ ਆ ਕੋਈ ਮਟਕਾ ਚਿਕਨ ਦਾ ਤੇ ਜਾਂ ਸਾਗ ਤੇ ਮੱਕੀ ਦੀ ਰੋਟੀ ਦਾ, ਸ਼ਲਗਮ ਮੱਕੀ ਦੀ ਰੋਟੀ ਦਾ, ਕੁਝ ਵੀ ਤੁਸੀਂ ਸਾਡੇ ਕੋਲ ਇਹ ਬਣੇ ਮੈਨਿਊ ਦੇ ਵਿੱਚ ਕੁਝ ਵੀ ਤੁਸੀਂ ਸ਼ੌਕੀਨ ਹੋ ਕਿਸੇ ਵੀ ਚੀਜ਼ ਦੀ ਖਾਣਾ ਚਾਹੁੰਦੇ ਹੋ, ਇੱਕ ਵਾਰੀ ਜ਼ਰੂਰ ਤੁਸੀਂ ਸਾਡੇ ਕੋਲ ਰੁਕ ਕੇ ਜਾਓ।
ਵੀਰ ਜੀ, ਆਪਣਾ ਨੰਬਰ ਬੋਲ ਦਿਓ।
ਮਟਕਾ ਚਿਕਨ ਜੇ ਤੁਸੀਂ ਲੈਣਾ ਤੇ ਤੁਹਾਨੂੰ ਸਾਨੂੰ 2 ਘੰਟੇ ਪਹਿਲਾਂ, ਹਾਂਜੀ,
ਤੇ ਪੇਮੈਂਟ ਐਡਵਾਂਸ ਪਾਉਣੀ ਪਏਗੀ।
ਪੇਮੈਂਟ ਵੀ ਤੁਹਾਨੂੰ ਐਡਵਾਂਸ ਦੇਣੀ ਪਏਗੀ। ਨੰਬਰ ਦੱਸ ਦਿਓ ਆਪਣਾ।
99146 69307। ਠੀਕ ਹੈ ਜੀ।
ਦੁਬਾਰਾ ਬੋਲ ਦਿਓ।
99146 69307।
ਤਾਂ ਅਸੀਂ ਜਿੰਨੇ ਵੀ ਨੈਸ਼ਨਲ 54 ਹਾਈਵੇ ਤੇ ਲੰਘਦੇ ਪਏ ਆ, ਉਹਨਾਂ ਨੂੰ ਇੱਕ ਜ਼ਰੂਰ ਬੇਨਤੀ ਕਰਾਂਗੇ ਵੀ ਇਸ ਭੈਣ ਨੇ ਇੱਕ ਵਾਕਈ ਘਰੋਂ ਕਦਮ ਚੁੱਕ ਕੇ ਇੱਕ ਉਪਰਾਲਾ ਕੀਤਾ ਵਾ, ਇੱਕ ਮਿਹਨਤ ਸ਼ੁਰੂ ਕੀਤੀ ਆ, ਜਿਹਦੇ ਵਿੱਚ ਉਹ ਮੱਕੀ ਰੋਟੀ, ਸਰ੍ਹੋਂ ਸਾਗ, ਸ਼ਲਗਮ, ਚਾਹ, ਬਰਗਰ ਵਗੈਰਾ, ਟਿੱਕੀ ਵਗੈਰਾ ਵੀ ਤਿਆਰ ਕਰਦੀ ਆ। ਤੇ ਜਿਹੜੇ ਇਸ ਨੈਸ਼ਨਲ ਹਾਈਵੇ 54 ਦੇ ਜੋਗਾ ਸਿੰਘ ਵਾਲਾ ਦੇ ਅੱਡੇ ਦੇ ਜਦੋਂ ਆਪਣਾ ਸੈਟਅਪ ਲਾ ਕੇ ਬੈਠੇ ਆ, ਤੇ ਅਸੀਂ ਜ਼ਰੂਰ ਬੇਨਤੀ ਕਰਾਂਗੇ ਵੀ ਇਹੋ ਜਿਹੀਆਂ ਜਿਹੜੀਆਂ ਭੈਣਾਂ ਜਿਹੜੀਆਂ ਆਪਣੀਆਂ ਮਿਹਨਤੀ ਆ, ਉਹਨਾਂ ਵਾਸਤੇ ਇਹੋ ਜਿਹੇ ਭੈਣਾਂ ਕੋਲ ਜ਼ਰੂਰ ਇੱਕ ਵਾਰੀ ਖਲੋ ਕੇ ਭਾਵੇਂ ਕੱਪ ਚਾਹ ਹੀ ਪੀ ਕੇ ਜਾਇਓ, ਜ਼ਰੂਰ ਪੀ ਕੇ ਜਾਇਓ।